ਜਿਹੜੇ ਬੰਦੇ ਪਹਿਲਾਂ ਠਾਉਣ ਚ ਹੁੰਦੇ ਆ ਨਾ sarpanchi ਵੇਲੇ, ਤੇ ਮਗਰੋਂ ਜਦੋਂ ਬੰਦਾ ਕਾਗਜ਼ ਭਰ ਦਿੰਦਾ ਵੀ ਨਾ ਤਾਂ ਵਾਪਸ ਹੁੰਦੇ ਆ, ਵੀ ਟਾਈਮ ਟੱਪ ਜਾਂਦਾ, ਤੇ ਮਗਰੋਂ ਉਹੀ ਬ੍ਰਾਂਡ ਭਾਲਦੇ ਆ ਦਾਰੂ ਦਾ। ਆਖ ਦਿੰਦੇ ਯਾਰ ਸ਼ਰਾਬ ਬ੍ਰਾਂਡ ਦੀ, ਵਿਆਹ ਦਾ ਖਾਸਾ ਸੰਤਰਾ, ਇਹ ਨਹੀਂ ਗੱਲ ਨਹੀਂ ਬਣਦੀ।
ਉਹਦਾ ਕਰਾਉਣਾ ਹੀ ਪੈਣਾ।
ਹਾਂ, ਮਗਰੋਂ ਫਿਰ sarpanch ਵੀ ਲੀਖਾਂ ਕਢਾ ਦਿੰਦਾ ਨਾ, ਜਦੋਂ ਤੁਰਦਾ ਕੋਈ ਕੰਮ ਹੋਵੇ, ਆਂਦਾ ਖੜ ਜਾ ਮੈਨੂੰ ਪੱਗ ਜੀ ਬੰਨ ਲੈਣ ਦੇ, ਖੜ ਜਾ ਮੈਂ ਨਹਾਉਣਾ, ਉਹ ਖੜ ਜਾ ਖੜ ਜਾ ਖੜ ਜਾ ਮੇਰੇ ਕੋਈ ਦੋਸਤ ਆ ਗਿਆ ਸੀ ਮੇਰਾ, ਚੱਲਦੇ ਆ। ਉਦੋਂ ਨੂੰ ਬਈ ਜੇ ਕੋਈ ਮਾੜੇ ਜਿਹੇ ਕੰਮ 'ਚ ਪੁਲਿਸ ਨੇ ਬੰਦਾ ਚੱਕਿਆ ਹੁੰਦਾ, ਉਹ sarpanch ਜਦੋਂ ਨੂੰ ਛੁਡਾਉਣ ਜਾਂਦਾ ਉਦੋਂ ਨੂੰ ਤਾਂ ਬਈ ਉਹਦੇ ਵਲ ਕੱਢ ਦਿੰਦੇ ਆ। ਦਸੰਬਰ ਜੇ 'ਚ ਆਏ ਆ ਨਾ, ਉਦੋਂ ਫਿਰ ਧੁੱਪ ਤਾਂ ਤੈਨੂੰ ਪਤਾ ਲੋਪ ਹੀ ਰਹਿੰਦੀ ਆ ਹਨਾ, ਉਦੋਂ ਫਿਰ ਮੀਟ ਮੂਟ ਵੀ ਚੰਗਾ ਹਜਮ ਆਉਂਦਾ, ਤੇ ਬਾਕੀ ਨਾਲ ਅਗਲਾ ਕੁਰਕਰਾ ਸ਼ੁਰਕਰਾ ਵੀ ਭਾਲਦਾ, ਫਿਰ ਹੱਥ ਨੇ ਚੰਗੀ ਬਟਨ ਵਾਲੀ ਸਿਗਰਟ ਜਾਂ ਹੁਣ ਤਾਂ ਬਈ ਉਹ ਸਮੋਕਿੰਗ ਵਾਲੇ ਹੁੱਕੇ ਜੇ ਆ ਗਏ, ਪੂਰੀ ਮੰਨ ਕੇ ਚੱਲ ਬ੍ਰਾਂਡ ਦੀ sarpanchi ਹੋਣੀ ਸੀਗੀ ਹਨਾ। ਤੇ ਫਿਰ ਉਦੋਂ ਮੱਛੀ ਵੀ ਚੱਲ ਜਾਂਦੀ ਹੈ ਜਿਹਨੇ ਕੋਈ ਜ਼ਿਆਦਾ ਖਰਚਾ ਕਰਨਾ ਕਈ ਵਾਰੀ।
ਤੇ ਬੀਬੀਆਂ ਵਾਸਤੇ?
ਮੈਂ ਤਾਂ ਨਾ ਬਈ ਬੀਬੀਆਂ ਵੀ ਜਿਹੜੀਆਂ ਚਿਕਨ ਖਾਂਦੀਆਂ ਚੁੱਪ ਕਰਕੇ ਖਾ ਆਇਆ ਕਰੋ, ਕਿਉਂ ਜੇ ਮੰਨਣੀ ਆ। ਜਿੰਨਾ ਚਿਰ ਸੈਂਖੀ ਚੱਬ ਕੇ ਹਨਾ ਪੂਰੀ ਲਖੀਰ ਕਢਾ ਕੇ ਵੋਟ ਨਹੀਂ ਨਾ ਪੈਂਦੀ sarpanch ਨੂੰ, ਤੇ ਸੰਤੁਸ਼ਟੀ ਉਹਨਾਂ ਨੂੰ ਵੀ ਨਹੀਂ ਮਿਲਦੀ। ਸਰਬਸੰਮਤੀ ਨੂੰ ਨਾ sarpanchi ਨਾ ਤਾਂ ਪਿੰਡ ਵਾਲੇ ਮੰਨਦੇ ਆ ਤੇ ਨਾ ਹੀ ਉਹ sarpanch ਮੰਨਦਾ।
ਅੱਛਾ।
ਹਾਂ, ਤੇ ਕਈ ਪੈਰ ਵੀ ਛੱਡ ਜਾਂਦੇ ਆ ਵੀ ਮੈਂ ਖਣੀ ਕਿੱਡਾ ਕੁ ਲਾਇਕ ਬਣਦਾ ਮੈਨੂੰ ਜਿਹਨੂੰ ਸਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਤੇ ਇਸ ਵਕਤ ਮੌਜੂਦ ਹਾਂ gopi ਭਲਾਈ ਨਾਲ। punjab ਦੇ ਵਿੱਚ sarpanchi ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਇਹਦੇ ਬਾਰੇ ਗੱਲਬਾਤ ਕਰਾਂਗੇ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ ਤੇ ਮੰਨ ਲਾ ਕਿੱਦਾਂ sarpanchi ਦਾ ਪਿੰਡਾਂ 'ਚ ਮਾਹੌਲ ਹੁੰਦਾ। ਸਤਿ ਸ਼੍ਰੀ ਅਕਾਲ ਵੀਰੇ।
ਸਭ ਤੋਂ ਪਹਿਲਾਂ ਬਾਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਇੱਕ ਬਾਈ ਮੈਂ ਬਾਈ ਦੇ ਚੈਨਲ ਦੇ ਥਰੂ ਬੇਨਤੀ ਕਰਦਾ ਬਾਈ, ਇੱਕ ਨਾ ਮੈਂ ਨਵਾਂ ਚੈਨਲ ਬਣਾਇਆ ਆਪਦਾ ਫੇਸਬੁੱਕ ਤੇ, gopi ਗੁਰਪ੍ਰੀਤ ਅਫੀਸ਼ੀਅਲ, ਤੇ ਬਾਈ ਉਹਦੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਕਿਉਂਕਿ ਹੁਣ ਆਪਾਂ ਜਿਹੜੀਆਂ ਵੀਡੀਓ ਪਾਉਣੇ ਆ ਕੋਈ ਵੀ, ਉਹ ਨਵੇਂ ਪੇਜ ਤੇ ਪਾਉਣੇ ਆ ਤੇ ਪੁਰਾਣੇ ਪੇਜ ਤੋਂ ਸ਼ੇਅਰ ਕਰ ਦਿੰਦੇ ਆ।
ਜੀ। ਉਹ ਆਪਾਂ ਜਿਹੜਾ ਹੈਗਾ ਡੀਐਮ ਦੇ ਵਿੱਚ ਜਿਹੜਾ ਆਪਾਂ ਜਾਂ ਕਮੈਂਟਾਂ ਦੇ ਵਿੱਚ ਉਹਦਾ ਲਿੰਕ ਵੀ ਸ਼ੇਅਰ ਕਰ ਦਾਂਗੇ, ਬਾਕੀ ਵੀਡੀਓ ਦੇ ਉੱਪਰ ਵੀ ਲਾ ਦਾਂਗੇ।
ਠੀਕ ਹੈ ਜੀ।
ਜੇ ਆਪਾਂ ਗੱਲ ਕਰੀਏ punjab ਦੇ ਵਿੱਚ sarpanch ਹੀ ਹੈ ਬਈ ਤੇ
ਅੱਜ ਆਦੇ ਆ ਬਾਈ 4 ਵਜੇ ਕੰਟੈਂਪਟ ਕੋਰਟ ਲੱਗ ਜਾਊਗਾ।
ਨਹੀਂ, ਉਹ ਤਾਂ ਮੰਨ ਲਓ ਅੱਜ ਜਦੋਂ ਆਪਣੀ ਵੀਡੀਓ ਰਿਲੀਜ਼ ਹੋਣੀ ਉਦੋਂ ਤਾਂ ਲੱਗ ਹੀ ਚੁੱਕਿਆ ਹੋਣਾ।
ਮੈਂ ਤਾਂ ਨਾ ਯਾਰ ਹਜੇ ਨਾ ਲੱਗੇ, ਦਸੰਬਰ ਜੇ ਚ ਜਾ ਵੜੇ ਕੰਮ।
ਕਿਉਂ?
ਦਸੰਬਰ ਜੇ ਚ ਰੁੱਤ ਵਿਹਲੀ ਹੁੰਦੀ ਆ, ਵਾਹਵਾ ਲੀਖਾਂ ਕਢਾਉਣਗੇ ਸਰਪੰਚਾਂ ਦੀਆਂ। ਹੁਣ ਤਾਂ ਆਏ ਆ 12-13 ਅਕਤੂਬਰ ਦਾ election ਆਖੀ ਜਾਂਦੇ ਕਿ 20-22 ਦਾ?
ਹਾਂ, 20 ਕੁ ਦਾ ਕਹਿੰਦਾ, 20 ਕੁ ਦਾ।
ਹਾਂ 20 ਦਾ। ਤੇ 20 ਅਕਤੂਬਰ ਨੂੰ ਤਾਂ ਬਾਈ ਝੋਨੇ ਦਾ ਸੀਜ਼ਨ ਭਖ ਜਾਣਾ ਤੇ ਲੋਕਾਂ ਨੂੰ ਟਾਈਮ ਹੀ ਨਹੀਂ ਮਿਲਣਾ ਸੈਂਖੀ ਚੱਬਣ ਦਾ। ਤੇ ਫਿਰ ਜਿੰਨਾ ਚਿਰ ਇੱਕ ਬਾਈ ਹੋਰ ਗੱਲ, ਇੱਕ ਬਾਈ ਸਰਪੰਚਾਂ ਨੂੰ ਨਾ ਮੇਰੀ ਬੇਨਤੀ ਆ ਹੱਥ ਬੰਨ੍ਹ ਕੇ, ਮੇਰੇ ਕੋਲੇ ਮੁੰਡੇ ਜਾਂ ਪਿੰਡ ਦੀਆਂ ਬੀਬੀਆਂ ਭੈਣਾਂ ਨਾ ਵੀ ਬਹੁਤ ਆਦੀਆਂ ਵੀ ਤੂੰ ਆਹ ਗੱਲ ਤੇ ਬੋਲਦਾ ਨਹੀਂ।
ਨਹੀਂ ਕਰ ਸਕਦਾ ਮੈਂ ਤੁਹਾਡੀ। ਹਾਂਜੀ।
ਇੱਕ ਤਾਂ ਬਾਈ ਬਣ ਕੇ ਪੇਠੇ ਤੇ ਕੱਦੂ ਦੀ ਸਬਜ਼ੀ ਨਾ ਧਰਿਓ।
ਦੱਸ ਹੀ ਦੇ ਕੀ ਕਹਿਣਾ ਚਾਹਣਾ।
ਹੈਨਾ।
ਅੱਛਾ,
ਤੇ ਇੱਕ ਬਾਈ ਬਣ ਕੇ ਜਿਹੜੀਆਂ ਭੈਣਾਂ ਹੱਥ ਨੇ ਆਉਂਦੀਆਂ ਨਾ ਵੀ ਜਾਂ ਪਿੰਡਾਂ ਦੀਆਂ, ਜਿਵੇਂ ਮੇਰੀਆਂ ਕੋਈ ਭਰਜਾਈਆਂ ਲੱਗਦੀਆਂ ਜਾਂ ਭੈਣਾਂ ਜਾਂ ਤਾਈਆਂ ਚਾਚੀਆਂ, ਉਹਨਾਂ ਨੂੰ ਯਾਰ ਕਮ ਸੇ ਕਮ ਠੰਡਾ ਦਾ ਪਿਆ ਦਿਆ ਕਰਿਓ ਗਲਾਸ।
ਨਹੀਂ ਠੰਡਾ ਤਾਂ ਪਿਆਉਂਦੇ ਯਾਰ ਸਰਪੰਚ।
ਨਹੀਂ ਪਿਆਉਂਦੇ ਬਈ, ਨਹੀਂ ਨਹੀਂ ਘੱਟ।
ਜਲ ਜੀਰਾ।
ਉਹ ਐ ਉਹ ਸਕੈਸ਼ ਪਾਣੀ ਜਿਹਾ ਨਹੀਂ ਹੁੰਦਾ, ਉਹ ਬਣਾ ਲੈਂਦੇ ਐਵੇਂ ਫਿੱਕੀ ਜਿਹੀ ਖੰਡ ਐ ਨਾ ਯਾਰ। ਜਦੋਂ ਖੁੱਲ੍ਹ ਕੇ ਖੇਡਣਾ ਨਾ ਮੈਦਾਨ 'ਚ ਤੇ ਪੈਪਸੀ ਵਾਲੇ ਮੰਗਾਇਆ ਕਰੋ ਦੂਜੇ। ਜਿੰਨਾ ਚਿਰ ਸੈਂਖੀ ਚੱਬ ਕੇ ਹਨਾ ਪੂਰੀ ਲਖੀਰ ਕਢਾ ਕੇ ਵੋਟ ਨਹੀਂ ਨਾ ਪੈਂਦੀ sarpanch ਨੂੰ, ਤੇ ਸੰਤੁਸ਼ਟੀ ਉਹਨਾਂ ਨੂੰ ਵੀ ਨਹੀਂ ਮਿਲਦੀ। ਸਰਬਸੰਮਤੀ ਨੂੰ ਨਾ sarpanchi ਨਾ ਤਾਂ ਪਿੰਡ ਵਾਲੇ ਮੰਨਦੇ ਆ ਤੇ ਨਾ ਹੀ ਉਹ sarpanch ਮੰਨਦਾ।
ਅੱਛਾ
ਹਾਂ, ਤੇ ਕਈ ਪੈਰ ਵੀ ਛੱਡ ਜਾਂਦੇ ਆ ਵੀ ਮੈਂ ਖਣੀ ਕਿੱਡਾ ਕੁ ਲਾਇਕ ਬਣਦਾ ਮੈਨੂੰ ਜਿਹਨੂੰ ਸਰਬ। ਸਾਡੇ ਨਾ ਪਿੱਛੇ ਹੋਈ ਆ ਇੱਕ ਬੰਦੇ ਨੂੰ ਨਾ ਸਾਡੇ ਪਿੰਡ ਦੇ ਨੂੰ ਮੈਂਬਰ ਚੁਣਤਾ ਸਰਬਸੰਮਤੀ ਨਾਲ। ਉਹ ਬਈ ਉਦੋਂ ਤਾਂ ਚੁਣਤਾ ਹਨਾ, ਚੱਲ ਕੋਈ ਨਾ ਬੋਲਿਆ। ਮੈਂ ਆਖਿਆ ਵੀ ਸੀਗਾ ਦੋਵਾਂ ਤਿੰਨਾਂ ਨੂੰ, ਮੈਂ ਕਿਹਾ ਯਾਰ ਆਪਾਂ ਹੋਰ ਬੰਦਾ ਠਾ ਦਈਏ, ਮੈਂ ਕਿਹਾ ਬੰਦਾ ਪੈਰ ਛੱਡ ਜਾਊਗਾ। ਉਦੋਂ ਤਾਂ ਕਰੇ ਮੈਂ ਅਖੰਡ ਪਾਠ ਖਲਾਊਂ, ਮੈਂ ਗੁਰਦੁਆਰੇ ਨੂੰ ਪੈਸੇ ਦੇਊਂ, ਮੈਂ ਐਂ ਕਰੂੰਗਾ, ਮੈਂ ਇਉਂ ਕਰੂੰਗਾ। ਮੁੜ ਕੇ ਬਈ ਕਿਹਨੇ ਤਾਂ ਗੁਰਦੁਆਰਾ ਸਾਹਿਬ ਨੂੰ ਪੈਸੇ ਦੇਣੇ ਸੀ, ਕਿਹਨੇ ਅਖੰਡ ਪਾਠ ਖਲਾਉਣੇ ਸੀ। ਉਲਟਾ ਉਹਦੇ ਘਰ ਵਾਲੀ ਆਂਹਦੀ ਕੋਈ ਸਾਡੇ ਤਾਂ ਬਰਾਬਰ ਉੱਠਣ ਵਾਲਾ ਹੀ ਨਹੀਂ ਸੀ ਪਿੰਡ 'ਚ।
ਅੱਛਾ
ਮੈਂ ਕਿਹਾ ਗੱਲ ਕਰ ਐਵੇਂ ਪਿੰਡ ਨੇ ਪੱਤੀ ਨੇ ਸਹਿਮਤੀ ਕਰ ਲਈ, ਨਹੀਂ ਮੈਂ ਕਿਹਾ ਤੇਰੀਆਂ ਲੀਖਾਂ ਹੁੰਦੀਆਂ ਕਢਾਈਆਂ। ਉਹ ਗੱਲ ਵਾਂਗੂ ਆ ਬਈ, ਜਿੰਨਾ ਚਿਰ ਨਾ ਲੱਗੇ ਨਾ 20-25 ਲੱਖ, sarpanchi ਵੀ ਨਹੀਂ ਰਾਸ ਆਉਂਦੀ। ਜੇ ਸਰਬਸੰਮਤੀ ਨਾਲ ਮਿਲ ਜੇ ਨਾ, ਫਿਰ ਲੜਾਈ ਭਾਲਦਾ ਪਿੰਡ 'ਚ, sarpanchi ਲੜਾਈ ਭਾਲਦਾ।
ਅੱਛਾ।
ਉਹਨੂੰ ਆਏਂ ਹੁੰਦਾ ਮੇਰੀ ਇੱਜ਼ਤ ਬਾਹਲੀ ਆ, ਮੇਰੇ ਮੂਹਰੇ ਪਿੰਡ ਦਾ ਕੋਈ ਬੰਦਾ ਮੇਰੇ ਵਿਰੁੱਧ 'ਚ ਨਹੀਂ ਉੱਠਿਆ, ਮੈਂ ਖਣੀ ਕਿੱਡਾ ਕੁ ਚੰਗਾ। ਤੇ ਥੋੜ੍ਹਾ ਜਿਹਾ ਊਂ ਬਈ election ਆ ਭੈੜੇ ਜ਼ਮਾਨੇ ਸਮੇਂ 'ਚ ਗਿਆ।
ਨਹੀਂ ਯਾਰ ਵੈਸੇ ਤਾਂ ਹੁਣ ਆਇਆ ਵੀ ਜੇ ਮੰਨ ਲਾ
ਨਹੀਂ ਬਾਈ ਦਸੰਬਰ ਜੇ 'ਚ ਆਏ ਆ ਨਾ, ਉਦੋਂ ਫਿਰ ਧੁੱਪ ਤਾਂ ਤੈਨੂੰ ਪਤਾ ਲੋਪ ਹੀ ਰਹਿੰਦੀ ਹੈ ਹਨਾ। ਉਦੋਂ ਫਿਰ ਮੀਟ ਮੂਟ ਵੀ ਚੰਗਾ ਹਜਮ ਆਉਂਦਾ ਤੇ ਬਾਕੀ ਨਾਲ ਅਗਲਾ ਕੁਰਕਰਾ ਸ਼ੁਰਕਰਾ ਵੀ ਭਾਲਦਾ। ਫਿਰ ਹੱਥ ਨੇ ਚੰਗੀ ਬਟਨ ਵਾਲੀ ਸਿਗਰਟ ਜਾਂ ਹੁਣ ਤਾਂ ਬਈ ਉਹ ਸਮੋਕਿੰਗ ਵਾਲੇ ਹੁੱਕੇ ਜੇ ਆ ਗਏ, ਪੂਰੀ ਮੰਨ ਕੇ ਚੱਲ ਬ੍ਰਾਂਡ ਦੀ sarpanchi ਹੋਣੀ ਸੀਗੀ ਹਨਾ। ਤੇ ਫਿਰ ਉਦੋਂ ਮੱਛੀ ਵੀ ਚੱਲ ਜਾਂਦੀ ਹੈ ਜਿਹਨੇ ਕੋਈ ਜ਼ਿਆਦਾ ਖਰਚਾ ਕਰਨਾ ਕਈ ਵਾਰੀ।
ਤੇ ਬੀਬੀਆਂ ਵਾਸਤੇ
ਮੈਂ ਤਾਂ ਨਾ ਬਈ ਬੀਬੀਆਂ ਵੀ ਜਿਹੜੀਆਂ ਚਿਕਨ ਖਾਂਦੀਆਂ ਚੁੱਪ ਕਰਕੇ ਖਾ ਆਇਆ ਕਰੋ, ਕਿਉਂ ਜੇ ਮੰਨਣੀ ਆ। ਘਰੇ ਵੀ ਪਰਦੇ ਜੇ ਨਾਲ ਤਰੀ ਤਰੀ ਪਾਈ ਲੈਂਦੀਆਂ ਕਿ ਨਹੀਂ। ਤੇ
ਨਹੀਂ ਯਾਰ ਵੈਸੇ ਇੱਕ ਗੱਲ ਹੈ, sarpanch ਚ ਬੰਦਿਆਂ ਦੀ ਬਹੁਤ ਸੇਵਾ ਨਹੀਂ, ਬੀਬੀਆਂ ਦੀ ਯਾਰ ਸੇਵਾ ਘੱਟ।
ਹਾਂ ਇਹ ਗੱਲ ਬਈ ਗਲਤ ਆ ਬੀਬੀਆਂ ਦੀ। ਜੇ ਹੋਰ ਨਹੀਂ ਕੋਈ ਵੀ ਸੇਵਾ ਕਰਨੀ ਨਾ, ਤੇ ਬੀਬੀਆਂ ਨੂੰ ਵਧੀਆ ਇੱਕ ਸੂਟ ਬਣਾ ਦਿਆ ਕਰੋ। 2000 2500 ਦਾ ਇੱਕ ਬੀਬੀ ਨੂੰ ਸੂਟ ਬਣਾਵੇ, ਕਿਉਂ ਬੰਦਾ ਤਾਂ ਬਈ 5000 ਖਾ ਜਾਂਦਾ ਇੱਕ ਨਿੱਤ ਬੋਤਲ ਨਾਲ ਚੰਗਾ ਭੁਜਗਾ, ਤੇ ਮਗਰਲੇ ਤਿੰਨ ਕੁ ਦਿਨ ਮੀਟ ਵੀ ਚੱਲਦਾ ਹੁਣ ਤਾਂ ਬਈ।
ਇਹ ਮਗਰਲੇ ਤਿੰਨ ਦਿਨ ਹੀ ਕਿਉਂ ਚੱਲਦਾ ਯਾਰ, 10-12 ਦਿਨ ਕਿਉਂ
ਉਦੋਂ ਹਵਾ 10-12 ਦਿਨਾਂ ਚੀਕ ਨਿਕਲਦੀ ਹੈ।
ਨਹੀਂ? ਵੈਸੇ ਤਾਂ ਯਾਰ ਕਹਿੰਦੇ ਵੀ ਜਦੋਂ ਮੰਨ ਲਾ ਕਦੇ ਇਹ election ਵੀ ਦੋ ਤਰ੍ਹਾਂ ਦਾ, ਇੱਕ ਜਰਨਲ ਹੁੰਦਾ, ਇੱਕ ਮੰਨ ਲਾ ਜਿਹੜਾ ਹੈਗਾ ਆਪਾਂ ਕੀ ਰਿਜ਼ਰਵ ਹੁੰਦਾ।
election ਤਾਂ ਬਈ ਅਸਲ ਮੇ ਸਾਰਾ ਹੀ ਜਰਨਲ ਹੁੰਦਾ। ਜਿਹੜਾ ਕੋਈ ਐਸਸੀ ਭਾਈਚਾਰੇ ਦਾ ਬੰਦਾ ਉੱਠਦਾ ਨਾ, ਉਹ ਵੀ ਜਿਹੜੇ ਆਪਣੇ ਜ਼ਿਮੀਂਦਾਰ ਭਰਾ, ਉਹ ਆਪਦੇ ਹੱਕ ਦਾ ਬੰਦਾ ਉਠਾਉਂਦੇ ਆ ਬਈ ਆਪਾਂ ਇਹਨੂੰ ਠਾਗੇ ਹਨਾ। ਤੇ ਕੋਈ ਐਸਸੀ ਭਰਾ ਹੁੰਦਾ ਦਮ ਵਾਲਾ, ਜਿਹੜਾ ਬੰਦਾ ਆਪ sarpanchi ਆਪਦੀ ਆਪ ਕਰਦਾ।
ਫਿਰ ਇਹ ਕਿਉਂ ਹੁੰਦਾ ਹੈ ਵੀ ਮੰਨ ਲਾ ਆਪਦੀ ਦੂਜੇ ਬੰਦੇ ਜਿਹੜੇ ਰਿਜ਼ਰਵ ਵਾਲੀ sarpanchi ਜਨਰਲ ਹੀ ਕਰ ਜਾਂਦੇ ਆ?
ਉਹ ਫਿਰ ਬਈ ਉਹ ਗੱਲ ਫਿਰ ਪੈਸੇ ਤੇ ਹੀ ਆ ਜਾਂਦੀ ਹੈ ਨਾ ਅਕਸਰ, ਹਨਾ? ਜਿਹੜਾ
ਯਾਰ ਉਹ ਇੱਕ ਗੱਲ ਆ, ਚੱਲ ਬਾਈ ਮੈਂ ਇਹ ਕਹਿੰਦਾ ਵੀ ਉਹ ਤਾਂ ਕਹਿੰਦੇ ਪੰਜਾਬੀਆਂ ਦਾ ਜਿਵੇਂ ਕਰਜ਼ਾ ਬਹੁਤ ਆ, ਪੰਜਾਬ 'ਚ ਪੈਸੇ ਨਹੀਂ, ਤੇ ਹੁਣ ਦੇਖ ਲਈ ਐਮਐਲਏ ਜਿੰਨੇ ਖਰਚ ਗਈ ਪਿੰਡਾਂ 'ਚ ਹੋਏ ਨਾ ਕਰੋੜ ਕਰੋੜ ਨੂੰ ਤਾਂ sarpanch ਹੀ ਪੰਜਾਬ ਦੇ ਘੱਟੋ ਘੱਟ 50 ਪਿੰਡਾਂ 'ਚ ਹੋਊਗੀ।
ਹੈਗੇ ਹੈਗੇ ਬਈ ਹੈਗੇ, ਇਹਦੇ 'ਚ ਕੋਈ ਸ਼ੱਕ ਨਹੀਂ। ਇਹ ਜ਼ਿਆਦਾ ਬਈ ਸਰਕਾਰ ਹੀ ਨੱਥ ਪਾ ਸਕਦੀ ਹੈ ਇਹ ਚੀਜ਼ ਨੂੰ, ਪਰ ਸਰਕਾਰ ਵੀ ਨਹੀਂ ਇਹਦੇ 'ਚ ਕੁਛ ਕਰ ਸਕਦੀ ਯਾਰ, ਜਦੋਂ ਜੱਟ ਦੀ ਅੜੀ ਮਾੜੀ ਹੁੰਦੀ ਆ।
ਨਹੀਂ ਮੈਂ
ਹੂੰ
ਅੜੀ 'ਚ ਜ਼ਿਆਦਾ ਹੀ ਪੈਸੇ ਜਾਂਦੇ ਆ।
ਹਾਂ, ਅੜੀ 'ਚ ਹੀ ਕੰਮ ਹੁੰਦਾ ਇੱਕ। ਫਿਰ ਉਦੋਂ ਮੁੜ ਕੇ ਆਖ ਦਿੰਦੇ ਗੱਲ ਮੁੱਛ ਤੇ ਆ ਗਈ ਜਾਂ ਇੱਜ਼ਤਾਂ ਤੇ ਆ ਗਈ। ਵੈਸੇ ਤੂੰ ਤਾਂ ਸਾਲ ਪਹਿਲਾਂ ਹੀ ਪਤਾ ਲੱਗਣ ਲੱਗ ਪੈਂਦਾ ਵੀ ਇਹਦੇ ਮੱਖ ਲੜਦੀ ਆ ਸਰਪੰਚੀ ਦੀ।
ਅੱਛਾ,
ਬੰਦਾ ਪਹਿਲਾਂ ਦੱਸਣ ਲੱਗ ਪੈਂਦਾ ਵੀ ਮੇਰੇ ਪੂਰੀ ਖੁਰਕ ਹੁੰਦੀ ਹੈ ਸਰਪੰਚੀ ਦੀ। ਇਹ ਗੱਲ ਤੂੰ ਨੋਟ ਕਰੀ।
ਤੇ ਹੁਣ ਮੰਨ ਲਾ ਵੀ ਜਿਹੜਾ ਤਰੀਕਾ ਨਾਲ ਹੁਣ ਅੱਧੇ ਕਹਿੰਦੇ ਯਾਰ sarpanch ਪੜ੍ਹਿਆ ਲਿਖਿਆ ਹੋਣਾ ਚਾਹੀਦਾ।
ਨਹੀਂ ਯਾਰ, ਪੜ੍ਹੇ ਲਿਖੇ ਵਾਲੀ ਗੱਲ ਚਲੋ ਠੀਕ ਆ, ਪੜ੍ਹੇ ਲਿਖੇ ਬੰਦੇ ਨੂੰ ਹਨਾ ਜ਼ਿਆਦਾ ਤਕਨੀਕ ਹੁੰਦੀ ਆ, ਪਰ ਯਾਰ ਜਿਹੜੇ ਬੰਦੇ ਪਹਿਲਾਂ ਦੇ ਹੁਣ ਪਿੰਡਾਂ 'ਚ ਤਰਨਾਟ ਬੰਦੇ ਆ, ਜਿਹੜਿਆਂ ਦੇ ਥਾਣੇ ਦਰਬਾਰੇ ਛਿੱਕਾ ਚੱਲਦਾ, ਅਕਸਰ ਉਹ ਪੜ੍ਹਾਈ ਨਾਲ ਨਹੀਂ ਨਾ ਉਹਨਾਂ ਦੀ ਜਾਣ ਪਛਾਣ ਆ। ਇਹ ਤਾਂ ਫਿਰ ਗੱਲ ਮੈਂ ਤਾਂ ਨਹੀਂ ਇਹ ਚੀਜ਼ ਨੂੰ ਮੰਨਦਾ। ਪੜ੍ਹੇ ਲਿਖੇ ਦੇ ਹੋਰ ਸੂਲ ਹੁੰਦੇ ਆ ਜਿਹੜੇ ਆਮ, ਵੈਸੇ ਤਾਂ 12 ਜਮਾਤਾਂ ਵੀ ਆਮ ਹੀ ਆ ਗਈਆਂ, ਕੋਈ ਐਡੀ ਵੱਡੀ ਗੱਲ ਨਹੀਂ। ਹੁਣ ਤਾਂ ਮੁੰਡੇ ਕੁੜੀਆਂ PhD ਕਰੀ ਫਿਰਦੇ ਆ, ਡਬਲ ਡਬਲ MA, ਪਰ ਫੇਰ ਵੀ ਨਹੀਂ, ਅਕਸਰ ਜਿਹੜੇ ਪੁਰਾਣੇ ਛਿੱਕੇ ਆ ਉਹ ਤਾਂ ਉਵੇਂ ਹੀ ਚੱਲਦੇ ਆ ਨਾ, ਉਹ ਹਜੇ ਢਿੱਲੇ ਨਹੀਂ ਨਾ ਪਏ।
ਤੈਨੂੰ ਕੀ ਲੱਗਦਾ ਫਿਰ ਐਤਕੀ ਜਿਵੇਂ ਪਹਿਲਾਂ ਵਾਲੀਆਂ sarpanch ਨੂੰ ਉਹਨੇ ਧੜੱਕੇ ਨਾਲ ਹੋਊਗੀ ਤਾਂ ਅੱਗੇ ਨੂੰ ਵਧੂਗੀ ਤੇ ਘਟਿਆ ਹੋਊਗਾ?
ਇਹ ਤਾਂ ਯਾਰ ਪਿੰਡਾਂ ਦਾ ਹਿਸਾਬ ਆ ਬਾਈ, ਹਨਾ, ਕਈ ਪਿੰਡਾਂ 'ਚ ਤਾਂ ਉਵੇਂ ਹੀ।
ਜਿਹੜੇ ਪਿੰਡਾਂ ਤੂੰ ਜਾਣਦਾ ਮੰਨ ਲਾ ਤੇਰੇ ਯਾਰ ਵੀ ਨਹੀਂ ਦੱਸਦੇ ਹੋਣਾ, ਕੋਈ sarpanch ਦੀ ਸਲਾਹ ਲੈਣ ਵੀ ਆ ਜਾਂਦਾ ਹੋਣਾ ਵੀ ਐਤਕੀ gopi ਯਾਰ।
ਹਾਂ ਹਾਂ ਬਾਈ, ਹੈਗੇ ਵਾਧੂ ਪਿੰਡ ਆ, ਲੈ ਆਪਣੇ ਮੁਕਤਸਰ ਜ਼ਿਲ੍ਹੇ ਦੇ ਵਾਧੂ ਪਿੰਡ ਆ। ਮੁਕਤਸਰ ਜ਼ਿਲ੍ਹੇ ਦੇ ਆਪਣੇ 20 ਪਿੰਡ ਹੋਣੇ ਆ ਜਿੱਥੇ ਪੂਰੇ ਮੈਚ ਫਸਣਗੇ।
ਪੂਰੇ ਮੈਂ ਵਧਣਗੇ
ਹਾਂ, ਪੂਰੇ ਫਸਣਗੇ। ਲੈ ਇਹਦੇ 'ਚ ਕਿਹੜੀ ਗੱਲ ਆ, ਸਾਡੇ ਭਲਾਈਆਂ ਨੇ ਪੂਰੇ ਰੁਪਈਏ ਲੱਗਣਗੇ, ਮੈਨੂੰ ਲੱਗਦਾ 65-70 ਲੱਖ ਨਹੀਂ ਮਾਣ ਜੰਮਿਆ।
65-70 ਲੱਖ ਨੂੰ ਤੁਹਾਡੇ ਪਿੰਡ ਜਾ
ਹਾਂ, ਮਾੜੇ ਪਿੰਡ ਦੇ sarpanch ਜਿੰਨੇ ਤਾਂ ਮੈਂਬਰਾਂ ਦੇ ਪੈਸੇ ਲੱਗ ਜਾਂਦੇ ਸਾਡੇ ਵਾਰਡਾਂ 'ਚ, 6-6 8-8 ਲੱਖ
ਕਿੰਨਾ ਜੀਰਾ ਲੱਗ ਜੂਗਾ?
ਖੀਰਾ ਦਾ
ਜੀਰਾ ਖੀਰਾ ਤਾਂ ਬਹੁਤ ਲੱਗਣਾ, ਜਿਹੜਾ ਦਾਲ 'ਚ ਇੰਨਾ ਕੀ ਪੈਂਦਾ ਹੁੰਦਾ।
ਜੀਰਾ ਵੀ ਲੱਗ ਜੂਗਾ 2.5-3 ਕਿਲੋ।
2.5-3 ਕਿਲੋ ਤੇ 2.5-3 ਕੁਆਂਟਲ ਵੀ ਲਾ ਦਿੰਦੇ ਹੋਣੇ ਮੇਰੇ ਹਿਸਾਬ ਨਾਲ ਬਹੁਤ।
ਨਹੀਂ, ਖੀਰਿਆਂ ਖੂਰਿਆਂ ਵਾਲੀਆਂ ਸਰਪੰਚੀਆਂ ਤਾਂ ਗਈਆਂ ਬਾਈ, ਹੁਣ ਤਾਂ ਬ੍ਰਾਂਡਡ ਰਹਿ ਗਈਆਂ।
ਇੱਕ ਯਾਰ ਜਦੋਂ ਮੰਨ ਲਾ,
ਹੁਣ ਤਾਂ ਅਗਲੇ ਹੱਥ ਨੇ ਜਾਂ ਤਾਂ ਲਸਣ ਪਕੌੜੀ ਭਾਲਦੇ ਆ ਤੇ ਜਾਂ ਰੋਸਟਡ ਭਾਲਦੇ ਆ, ਜਾਂ ਆਖ ਦਿੰਦੇ ਚੱਲ ਫਿਰ ਕੋਣੀ ਦੋ ਦਿਨ ਪਿਛਲੇ ਤਰੀ ਵਾਲਾ ਬਣਾ ਲਓ, ਉਹਦੇ 'ਚ ਵੜੀਆਂ ਜੀਆਂ ਵੀ ਨਹੀਂ।
ਹਾਂ
ਐਤਕੀ ਬਈ ਵੜੀਆਂ ਵੁੜੀਆਂ ਨਹੀਂ ਕਿਸੇ ਨੇ ਪਸੰਦ ਕਰਨੀਆਂ ਸਰਪੰਚੀ ਵੇਲੇ, ਸਿੱਧੇ ਹੋ ਕੇ ਮੁਰਗਾ ਲਿਆਓ ਕਟਾ ਕੇ, ਕਿ ਨਹੀਂ
ਨਹੀਂ, ਜਿਹੜੇ ਬੰਦੇ ਇੰਨਾ ਕੁ ਖਾਂਦੇ ਪੀਂਦੇ ਵੋਟ ਪਾ ਜਾਂਦੇ ਉਹਨਾਂ ਤੇ ਕੋਈ ਗਾਰੰਟੀ ਨਹੀਂ ਹੁੰਦੀ।
ਯਾਰ? ਇਹ ਨਾ ਅਸਲ ਮੇ ਇੱਥੇ ਆ ਕੇ ਆਪਾਂ ਮਾਰ ਖਾਂਦੇ ਆ। ਜਿਹੜੇ ਬੰਦੇ ਪਹਿਲਾਂ ਠਾਉਣ ਚ ਹੁੰਦੇ ਆ ਨਾ ਸਰਪੰਚੀ ਵੇਲੇ, ਤੇ ਮਗਰੋਂ ਜਦੋਂ ਬੰਦਾ ਕਾਗਜ਼ ਭਰ ਦਿੰਦਾ ਵੀ ਨਾ ਤਾਂ ਵਾਪਸ ਹੁੰਦੇ ਆ, ਵੀ ਟਾਈਮ ਟੱਪ ਜਾਂਦਾ ਤੇ ਮਗਰੋਂ ਉਹੀ ਬ੍ਰਾਂਡ ਭਾਲਦੇ ਆ ਦਾਰੂ ਦਾ, ਆਖ ਦਿੰਦੇ ਯਾਰ ਸ਼ਰਾਬ ਬ੍ਰਾਂਡ ਦੀ ਪਿਆ ਦਾ ਖਾਸਾ ਸੰਤਰਾ, ਇਹ ਨਹੀਂ ਗੱਲ ਨਹੀਂ ਬਣਦੀ, ਬ੍ਰਾਂਡ ਦੀ ਲਿਆ ਕੋਈ, ਫਿਰ ਮਿੱਕ ਡਬਲ ਮੰਗਦੇ ਆ ਉਹੀ। ਹੈਂ, ਜਿਹੜਾ ਬੰਦਾ ਬਾਈ, ਮੈਂ ਹਰੇਕ ਭੈਣ ਭਰਾ ਨੂੰ ਕਹਿਣਾ ਪੰਜਾਬ ਦੇ ਨੂੰ ਵੀ ਜਿਹੜਾ ਬੰਦਾ ਤੁਹਾਨੂੰ sarpanchi ਦਾ ਆਦਾ ਨਾ, ਉਹ ਸਭ ਤੋਂ ਵੱਡਾ ਤੁਹਾਡਾ ਦੁਸ਼ਮਣ ਆ।
ਜਿਹੜੇ ਕਹਿੰਦੇ ਹੁਣ ਤਾਂ ਅੱਜ ਕੱਲ੍ਹ ਦਾ ਗਰੁੱਪ ਬਣਿਆ, ਮੈਂ ਕਈ ਵਾਰੀ ਗਰੁੱਪ 'ਚ ਵੀ ਦੇਖਿਆ ਸਾਡੇ ਪਿੰਡ ਦੇ ਗਰੁੱਪਾਂ 'ਚ ਕਹਿੰਦੇ ਫਲਾਣਾ ਤੂੰ ਅੱਠ ਤੈਨੂੰ ਲੱਖ ਰੁਪਇਆ ਫੰਡ ਵੀ ਦੇਵਾਂਗੇ,
ਹਾਂ, ਉਹ ਗੱਲਾਂ ਹੀ ਹੁੰਦੀਆਂ ਬਾਈ, ਮਗਰੋਂ ਜਿਹੜਾ ਲੱਖ ਆ ਦਾ ਮਗਰੋਂ 5000 ਵੀ ਨਹੀਂ ਦਿੰਦਾ ਫੰਡ ਦਾ, ਇਹ ਗੱਲਾਂ ਹੀ ਹੁੰਦੀਆਂ ਐਵੇਂ।
ਨਹੀਂ ਤੇਰੇ ਨਾਲ ਖੜਾਂਗੇ, ਨਾਲ ਦੇਵਾਂਗੇ।
ਉਹ ਨਹੀਂ ਨਹੀਂ, ਐਵੇਂ ਵਹਿਮ ਹੀ ਹੁੰਦੇ ਪੈਂਦੀਆਂ ਹੀ ਤਾਂ ਬਈ ਸਗਾ ਭਰਾ ਹੀ ਖੜਦਾ, ਦੂਜੇ ਤਾਂ ਸਾਰੇ ਭੱਜ ਜਾਂਦੇ ਆ। ਕਈ ਤਾਂ ਖਾਣ ਵਾਲੇ ਹੀ ਹੁੰਦੇ ਆ, ਐਵੇਂ ਭਰਾ ਹੀ ਬਣੇ ਹੁੰਦੇ, ਉਹ ਬਣਾਉਟੀ ਭਰਾ ਹੁੰਦੇ ਆ।
ਤੇ ਪੱਠੇ ਪੁੱਠੇ ਵੀ ਬਹੁਤ ਵੱਢੇ ਜਾਂਦੇ ਫਿਰ ਜਦੋਂ।
ਤੂੰ ਪੱਠਿਆਂ ਦੀ ਗੱਲ ਕਰਦਾ ਪਤੰਦਰਾ, ਢੋਲ ਚੋਂ ਕਣਕ ਮੁੱਕ ਜਾਂਦੀ ਐ। sarpanchi ਜਿੱਤਣੀ, sarpanchi ਜੀ ਜਿਹਨੇ sarpanchi ਦਾ election ਲੜ ਲਿਆ, ਜਿਹੜਾ ਬੰਦਾ sarpanch ਬਣ ਗਿਆ, ਉਹ ਸਮਝ ਲੈ MP ਦਾ, MLA ਦਾ ਹਰੇਕ election ਲੜ ਸਕਦਾ। sarpanchi ਦਾ ਸਭ ਤੋਂ ਵੱਡਾ election ਹੁੰਦਾ।
ਨਹੀਂ, sarpanch ਤਾਂ MLA MP ਤੋਂ ਵੀ ਔਖੀ ਹੈ, sarpanch ਤਾਂ ਫਿਰ ਇਕੱਲੇ ਇਕੱਲੇ ਬੰਦੇ ਤੇ ਔਖਾ ਨਾ ਕੰਮ।
ਹਾਂ, ਕਿਉਂਕਿ sarpanchi ਇਕੱਲੇ ਇਕੱਲੇ ਬੰਦੇ ਨੂੰ ਹਿਸਾਬ ਚ ਕਰਨਾ
ਨਾਲੇ ਉਹ ਵੈਸੇ ਸਰਕਾਰ ਕਹਿੰਦੀ ਵੀ ਸਰਬਸੰਮਤੀ ਕਰੋ ਯਾਰ, ਫਿਰ
ਨਹੀਂ ਹੁੰਦੀਆਂ ਬਾਈ। ਆਪਣੇ ਮਾਲਵਾ 'ਚ ਤਾਂ ਹੁੰਦੀਆਂ ਨਹੀਂ, ਦਬਾਬੇ ਦਬੂਬੇ 'ਚ ਹੋ ਜਾਂਦਾ ਕੀ ਆਖਣਾ, ਮਾਲਵੇ ਵਾਲੇ ਤੇ ਮਾਝੇ ਵਾਲੇ ਤਾਂ ਬਈ ਵੋਟਾਂ ਹੀ ਪਵਾਉਣਗੇ।
ਵੋਟਾਂ ਹੀ ਪਾਉਣਗੇ।
ਹਾਂ
ਨਹੀਂ ਅੱਗੇ ਯਾਰ, ਅੱਗੇ ਵਾਲੇ sarpanch ਹੁੰਦੇ ਸੀ, ਅੱਗੇ ਤਾਂ ਗਰਾਂਟਾਂ ਗਰੂੰਟਾਂ ਵੱਜ ਜਾਂਦੀਆਂ ਸੀ।
ਬਈ, ਇੱਕ ਗੱਲ ਆ, sarpanch ਉਹ ਬੰਦੇ ਨੂੰ ਚੁਣੋ ਜਿਹੜਾ ਪਿੰਡ ਦਾ ਭਲਾ ਚਾਹੁੰਦਾ, ਧੀ ਭੈਣ ਦੀ ਇੱਜ਼ਤ ਕਰਦਾ, ਕਿਸੇ ਪਾਰਟੀ ਬਾਜੀ 'ਚ ਹਿੱਸਾ ਨਹੀਂ ਲੈਂਦਾ। ਪਾਰਟੀ ਬਾਜੀ ਨੂੰ ਨਾ sarpanch ਚੁਣੋ ਵੀ ਆਹ ਅਕਾਲੀਆਂ ਦਾ ਜਾਂ ਕਾਂਗਰਸ ਦਾ ਜਾਂ ਆਮ ਆਦਮੀ ਦਾ। sarpanch ਚੁਣੋ ਜਿਹੜਾ ਬੰਦਾ ਪਿੰਡ ਦੀ ਸਾਂਝੀ ਗੱਲ ਕਰਦਾ।
ਨਹੀਂ ਜੇ ਸਾਂਝੀ ਗੱਲ ਇੱਕ ਵਾਰ ਤੁਸੀਂ ਕਹਿੰਦੇ ਵੀ ਇਹੋ ਜਿਹੇ ਬੰਦੇ ਨੂੰ sarpanch ਨੂੰ, ਦੂਜੇ ਪਾਸੇ ਤੁਸੀਂ ਕਹੀ ਜਾਂਦੇ ਹੋ ਵੀ ਇਹਨਾਂ ਨੇ ਢੋਲ ਚੋਂ ਕਣਕ ਵੀ ਮੁਕਾ ਦੇਣੀ ਹੈ।
ਨਹੀਂ ਯਾਰ, ਉਹ ਤਾਂ ਫਿਰ ਮੁੱਕਣੀ ਮੁੱਕਣੀ ਹੈ ਯਾਰ,
ਆ ਤਾਂ ਉਹਦਾ ਪੱਕਾ ਹੀ ਹੈ,
ਉਹਦਾ ਫੰਕਸ਼ਨ ਤਾਂ ਹੋਣਾ ਹੀ ਹੈ ਯਾਰ, ਉਹਦਾ ਫੰਕਸ਼ਨ ਆ।
ਉਹਦਾ ਕਰਾਉਣਾ ਹੀ ਪੈਣਾ।
ਹਾਂ, ਮਗਰੋਂ ਫਿਰ sarpanch ਵੀ ਲੀਕਾਂ ਕਢਾ ਦਿੰਦਾ ਨਾ, ਜਦੋਂ ਤੁਰਦਾ ਕੋਈ ਕੰਮ ਹੋਵੇ, ਆਂਦਾ ਖੜ ਜਾ ਮੈਨੂੰ ਪੱਗ ਜੀ ਬੰਨ ਲੈਣ ਦੇ, ਖੜ ਜਾ ਮੈਂ ਨਹਾਉਣਾ, ਉਹ ਖੜ ਜਾ ਖੜ ਜਾ ਖੜ ਜਾ, ਮੇਰੇ ਕੋਈ ਉਹ ਦੋਸਤ ਆ ਗਿਆ ਸੀ ਮੇਰਾ, ਚੱਲਦੇ ਆ। ਉਦੋਂ ਨੂੰ ਬਈ ਜੇ ਕੋਈ ਮਾੜੇ ਜਿਹੇ ਕੰਮ 'ਚ ਪੁਲਿਸ ਨੇ ਬੰਦਾ ਚੱਕਿਆ ਹੁੰਦਾ, ਉਹ sarpanch ਜਦੋਂ ਨੂੰ ਛੁਡਾਉਣ ਜਾਂਦਾ, ਉਦੋਂ ਨੂੰ ਤਾਂ ਬਈ ਉਹਦੇ ਵਲ ਕੱਢ ਦਿੰਦੇ ਆ, ਹਨਾ।
ਨਹੀਂ ਹੁਣ ਸਰਪੰਚਾਂ ਨੂੰ ਪੈਸੇ ਬਣਦੇ ਯਾਰ, ਅੱਗੇ ਗਰਾਂਟਾਂ ਖਾਤੇ, ਹੁਣ ਤਾਂ ਨਾਲ ਦੀ ਨਾਲ ਵਿਜੀਲੈਂਸ ਵਾਲੇ ਆ ਜਾਂਦੇ।
ਨਹੀਂ, ਹੁਣ ਨਹੀਂ ਬਣਦੇ ਬਈ, ਹੁਣ ਤਾਂ ਪਹਿਲਾਂ ਹੀ ਆਖੀ ਜਾਂਦਾ ਉਹ ਖੱਟੀ ਪੱਗ ਵਾਲਾ ਭਗਵੰਤ ਮਾਨ, ਉਹ ਕਹਿੰਦਾ ਵੀ ਆਪਦਾ ਸੋਚ ਸਮਝ ਕੇ ਲਾਇਆ, 40 ਦਾ 80 ਨਹੀਂ ਹੁੰਦਾ, ਕਹਿੰਦਾ 40 ਵੀ ਪੱਲੇ ਹੀ ਜਾਊਗਾ।
ਹਾਂ, ਮੰਨ ਕੇ ਉਹ ਗੱਲਾਂ ਨਹੀਂ ਰਹੀਆਂ।
ਨਹੀਂ, ਉਹ ਗੱਲਾਂ ਨਹੀਂ ਬਈ।
ਭਾਈ ਕੋਈ ਤੈਨੂੰ sarpanch ਯਾਦ ਆ ਜਿਹੜਾ ਨੇ ਘੈਂਟ ਕੰਮ ਕੀਤਾ ਹੋਵੇ, ਮੰਨ ਲਾ ਤੁਹਾਡੇ ਪਿੰਡਾਂ ਦਾ ਜਾਂ ਜੋ ਵੀ, ਜਾਂ ਉਹਦੀ ਚੱਲਦੀ ਬੜੀ ਹੁੰਦੀ ਹੋਊਗੀ ਜਾਂ ਕਿਸੇ ਸਿਸਟਮ ਕੋਈ ਇਹੋ ਜਿਹੇ?
ਬਈ ਮੇਰੀ ਗੱਲ ਸੁਣ, ਚੱਲਦੀ ਤਾਂ ਯਾਰ ਆਪੋ ਆਪਣਾ ਹਨਾ, ਚੱਲਦੀ ਤਾਂ ਬਈ ਘਰ ਫੂਕ ਤਮਾਸ਼ਾ ਹੁੰਦਾ, ਹਰੇਕ ਦੀ ਚੱਲਣ ਲੱਗ ਪੈਂਦੀ ਆ। ਕਿਸੇ ਮੁਲਾਜ਼ਮ ਦੀ ਵੰਗਾਰ ਝੱਲਣੀ, ਕਦੋਂ ਵੀ ਉਹਨੇ ਕੁਛ ਵੀ ਆਖਤਾ, ਭਾਵੇਂ SHO ਆ, ਭਾਵੇਂ ਡਿਪਟੀ ਆ, ਭਾਵੇਂ SSP ਆ, ਤਹਿਸੀਲਦਾਰ ਆ, ਚਾਹੇ ਯਾਰ ਗੱਲ ਮੁਕਾ ਡਿਪਟੀ ਕਮਿਸ਼ਨਰ ਆ ਜ਼ਿਲ੍ਹੇ ਦਾ, ਜਿਹੜਾ ਬੰਦਾ ਬਈ ਉਹ ਅਫਸਰਸ਼ਾਹੀ ਦੀ ਵੰਗਾਰ ਝੱਲਦਾ, ਉਹਨੂੰ ਐਟੋਮੈਟਿਕ ਹੀ ਕੁਰਸੀ ਮਿਲਦੀ ਹੈ ਦਫ਼ਤਰ 'ਚ ਗਏ ਨੂੰ।
ਹੂੰ ਹੂੰ ਹੂੰ।
ਠੀਕ ਆ, ਉਹਦੇ 'ਚ ਲੀਡਰੀਆਂ ਲੂਡਰੀਆਂ ਪਾਲਟੀਆਂ ਪੂਲਟੀਆਂ ਕੁਛ ਨਹੀਂ ਕਰਦੀਆਂ, ਉਹ ਤਾਂ ਐਵੇਂ ਮਨ ਦੀਆਂ ਗੱਲਾਂ।
ਤੇ sarpanch ਦੀ ਗੱਲ ਹੋਈ, ਜਿਹੜੇ ਮੈਂਬਰ ਉੱਠਣਗੇ ਫਿਰ ਮੈਂਬਰਾਂ ਨੂੰ ਕੀ ਸਲਾਹ ਦੇਂਗਾ?
ਮੈਂਬਰ ਬਈ ਜਿਹੜੇ ਤਾਂ ਆਮ ਨੋਰਮਲ ਆ, ਛੋਟੇ ਪਿੰਡ ਆ ਹਨਾ, ਜਿੱਥੇ sarpanchi 10 ਲੱਖ ਦੀ ਗੇੜ ਆ, ਉਹ ਉੱਥੇ ਤਾਂ ਮੈਂਬਰ 5-7 ਹਜ਼ਾਰ ਨਾਲ ਹੀ ਬਣ ਜਾਂਦਾ। ਜਿੱਥੇ ਹਾਂ ਉਹ ਲੱਡੂ ਵੰਡ ਕੇ ਬਣ ਜਾਂਦਾ ਗੁਰਦੁਆਰਾ ਸਾਹਿਬ 'ਚ।
ਦੇਗ ਦੂਗ ਕਰਾ ਕੇ ਬਣ ਜਾਂਦਾ।
ਅਤੇ ਜਿੱਥੇ ਬਈ sarpanchi 50 ਲੱਖ ਤੋਂ ਪਲੱਸ ਆ, ਉੱਥੇ ਮੈਂਬਰਾਂ ਦਾ ਵੀ 5-5 ਲੱਖ ਨਹੀਂ ਮਾਣੂ ਜੰਮਿਆ।
ਹਾਂ, ਉੱਥੇ ਉਹਨੂੰ ਵੀ ਸਾਰੇ ਪਿੰਡ ਰੋਟੀ ਕਰਨੀ ਪੈਂਦੀ ਵਾਰਡ
ਹਾਂ, ਨਹੀਂ ਸਾਰੇ ਪਿੰਡ ਨੂੰ ਨਹੀਂ, ਉਹਦਾ ਵਾਰਡ ਨੂੰ ਹੀ ਹੁੰਦਾ। ਊਂ ਉਹ ਕੰਮ ਬਈ ਵਧੀਆ ਹੋ ਗਿਆ, ਵਾਰਡ ਵਾਲਾ ਕੰਮ ਵਧੀਆ ਹੋ ਗਿਆ।
ਨੂੰ। ਹੈਂ, ਕਿਵੇਂ?
ਹਾਂ, ਵਾਰਡ ਵਾਲਾ ਕੰਮ ਐਂ ਵਧੀਆ ਹੋ ਗਿਆ, ਉਹ ਤੇਰਾ ਆਪਣਾ ਉਹਨੇ ਕੁ ਘਰ ਹੀ ਸਾਂਭਣੇ ਆ ਵੀ ਜਿਵੇਂ ਤੈਨੂੰ ਦੇਤਾ ਵੀ ਆਹ ਇੰਨੇ ਕੁ ਸਾਂਭ ਲਾ ਬਾਈ।
ਤੇ ਯਾਰ ਜਿਹੜੇ ਬੰਦੇ ਮਤਲਬ sarpanchi ਦੇ ਕਈ ਬੰਦੇ ਹੁੰਦੇ ਵੀ ਇੱਧਰੋਂ ਪੀ ਕੇ ਉੱਧਰੋਂ ਵੀ ਪੀ ਜਾਂਦੇ, ਇੱਧਰੋਂ ਵੀ ਪੀ ਜਾਂਦੇ, ਫਿਰ ਉਹਨਾਂ ਦਾ ਕੀ ਸਿਸਟਮ ਹੁੰਦਾ? ਪਿੰਡ 'ਚ ਕਿੰਨੇ ਤਰ੍ਹਾਂ ਦੇ ਬੰਦੇ ਹੁੰਦੇ ਆ?
ਬੰਦੇ ਪੰਜ ਤਰ੍ਹਾਂ ਦੇ, ਇੱਕ ਤਾਂ ਇੱਧਰੋਂ ਸੁਣ ਲਈ ਉੱਧਰ ਛੱਡਤੀ, ਉਹ ਹੁੰਦੇ ਆ।
ਕਿਵੇਂ, ਕਿਹੜੇ ਕਿਹੜੇ? ਹਾਂ
ਇੱਕ ਬੰਦੇ ਹੁੰਦੇ ਐਵੇਂ ਸਾਰੀ ਦਿਹਾੜੀ ਗੱਪਾਂ ਮਾਰੀ ਜਾਣੀਆਂ, ਪੰਪ ਦੇਈ ਜਾਣੇ। ਇੱਕ ਬੰਦੇ ਹੁੰਦੇ ਆ ਸੱਚ 'ਤੇ ਹੀ ਖੜ੍ਹਨਾ, ਜਿੱਥੇ ਉਹਨਾਂ ਨੇ ਖੜ੍ਹ ਗਏ ਤਾਂ ਖੜ੍ਹ ਹੀ ਜਾਣਾ ਯਾਰ, ਭਾਵੇਂ ਵੱਢੇ ਜਾਣ, ਜੇ ਤੈਨੂੰ ਹਾਂ ਕਹਿ ਤੀ ਤਾਂ ਤੇਰੇ ਮਗਰ ਹੀ ਹਾਂ, ਠੀਕ ਆ।
ਹੂੰ ਹਾਂ
ਇੱਕ ਬੰਦੇ ਹੁੰਦੇ ਆ ਐਵੇਂ ਅਗਲੇ ਦੇ ਘਰੇ ਜਾ ਕੇ ਘਰ ਰਸੋਈ ਕੰਨੀ ਨਿਗਾਹ ਮਾਰੀ ਜਾਣੀ, ਠੀਕ ਆ।
ਹੂੰ।
ਇੱਕ ਬੰਦੇ ਹੁੰਦੇ ਆ ਉਹਦੇ ਨਾਲ ਰਹਿ ਕੇ ਉਹਦੇ ਨਾਲ ਗੱਦਾਰੀ ਕਰਨੀ, ਉਹਦਾ ਮਾੜਾ ਸੋਚਣਾ। ਪੰਜ ਤਰ੍ਹਾਂ ਦੇ ਬੰਦੇ ਆ।
ਤੇ ਮਤਲਬ ਹੁਣ ਜੇ ਬੰਦੇ ਨੇ ਜਿਹੜਾ sarpanch ਬਣਾਉਣਾ, ਫਿਰ ਕਿਹੜੇ ਬੰਦੇ ਤੇ ਫੋਕਸ ਕਰਨਾ ਪੈਣਾ?
ਉਹਨੂੰ ਤਾਂ ਬਈ ਉਹਨਾਂ 'ਤੇ ਫੋਕਸ ਕਰਨਾ ਪੈਣਾ ਵੀ ਜਿਹੜੇ ਨਾਲ ਖੜ੍ਹ ਗਏ ਤਾਂ ਖੜ੍ਹ ਗਏ।
ਖੜ ਕੇ ਤੇ ਖੜ।
ਹਾਂ, ਦੂਜੇ ਨਹੀਂ ਕੁਛ ਕਰਦੇ ਜਿਹੜੇ ਉਹ ਆਪਣਾ ਤੇਰੇ ਆਹ ਰਸੋਈਆਂ ਕੰਨੀ ਨਿਗਾਹ ਮਾਰ ਲਈ ਜਾਂ ਗੱਪ ਮਾਰ ਲਏ, ਉਹ ਉਹਨਾਂ 'ਚ ਕੱਢਣ ਪਾਉਣ ਨੂੰ ਨਹੀਂ ਕੁਛ ਹੁੰਦਾ।
ਕਈ ਤਾਂ ਇਹੋ ਜਿਹੇ ਹੁੰਦੇ ਆ ਜਿਹਨੂੰ ਪਤਾ ਤਾਂ ਹੁੰਦਾ ਵੀ ਇਹਨੇ ਜਿੱਤਣਾ ਤਾਂ ਹੈ ਨਹੀਂ, ਪਰ ਉਹਨੂੰ ਪੰਪ ਦੇਣੋਂ ਨਹੀਂ ਹਟਦੇ ਬਈ ਕੋਈ ਚੱਕਰ
ਉਹ ਉਹਨਾਂ ਨੂੰ ਐਂ ਹੁੰਦਾ ਵੀ ਚੰਗਾ ਲੋਟ ਆਇਆ ਫਸਿਆ, ਹੁਣ ਇਹਦਾ ਲਵਾ ਦਿਓ ਜਿਹੜਾ ਕੁਛ ਲੱਗਦਾ।
ਨਹੀਂ। ਹੁਣ sarpanch ਜਿਹੜਾ ਬੰਦੇ sarpanch ਠਾਉਂਦੇ ਆ, ਫਿਰ ਉਹ ਬੰਦੇ ਨਾਲ ਖਾਰ ਹੀ ਖੜਦੇ ਤੇ ਉਹਦਾ ਭਲਾ ਚਾਹੁੰਦੇ ਹੁੰਦੇ ਆ।
ਨਹੀਂ ਆਏ ਸਾਰੇ ਨਹੀਂ ਹੁੰਦੇ, ਕਈ ਹੁਣ ਜਿਵੇਂ ਪਿੰਡਾਂ 'ਚ ਭਰੱਪਾ ਬਈ, ਜਿਵੇਂ ਹੁਣ ਪੰਜ ਬੁੜਿਆਂ ਦੀ ਲਾਦ ਆ, ਉਹਨਾਂ ਦਾ ਆਪਦਾ ਭਰੱਪਾ, ਜਾਂ ਸੱਤ ਬੁੜਿਆਂ ਦੀ ਲਾਦ ਆ, ਜਾਂ ਚਾਰਾਂ ਬੁੜਿਆਂ ਦੀ ਲਾਦ ਆ, ਉਹ ਆਪਦਾ ਇੱਕ ਬੰਦਾ ਚੁਣ ਕੇ ਪਿੰਡ 'ਚੋਂ, ਪਿੰਡ ਦੇ ਉਹ ਮੋਹਤਬਰ ਬਣ ਜਾਂਦੇ ਆ ਵੀ ਸਾਡਾ ਬਈ ਸਾਡੇ ਕਬੀਲੇ ਨੇ ਤਾਂ ਪਿੰਡ 'ਤੇ ਸਰਪੰਚੀ ਕਰੀ ਆ।
ਹਾਂ,
ਸਰਪੰਚੀ ਦਾ ਅੱਖਰ ਵੀ ਚਾਰ ਅੱਖਰ ਮਗਰਲੇ ਤਾਂ ਹਰੇਕ ਹੀ ਖਰੀਦ ਲੈਂਦਾ, ਪੱਪੇ ਟਿੱਪੀ ਚੱਚਾ, ਮੂਹਰਲਾ ਸੱਸਾ ਰਾਰਾ ਹੀ ਤੰਗ ਕਰਦਾ ਹੈਂ, ਉਹੀ ਲਵਾਉਂਦਾ 2 ਕਿੱਲਿਆਂ ਦੇ ਪੈਸੇ।
ਸਹੀ ਹੈ।
ਪਰ ਬਈ sarpanch ਉਹ ਬੰਦਾ ਚੁਣੋ ਵੀ ਜਿਹੜਾ ਤੁਹਾਨੂੰ ਪਤਾ ਵੀ ਹਾਂ ਬੰਦਾ ਸਹੀ ਆ, ਨਾਲ ਖੜ੍ਹ ਜੂਗਾ।
ਹੂੰ।
ਕਈ ਹੁਣ sarpanchi ਇਹੋ ਜਿਹੇ ਹੁੰਦੇ, ਹਰੇਕ ਦਾ ਹਿੱਸਾ ਪੱਤੀ ਕਰਨਾ, ਉਹ ਬੰਦਾ ਨਹੀਂ ਕੰਮ ਕਰਦਾ।
sarpanch ਤੱਕ ਬੰਦੇ ਨੂੰ ਕੰਮ ਕੀ ਪੈਂਦੇ ਪਿੰਡਾਂ ਵਾਲਿਆਂ ਨੂੰ?
ਸਾਰੇ ਚੱਲਦੇ ਹੀ sarpanch ਤੋਂ ਕੰਮ। ਪਿੰਡ 'ਚ ਜੇ ਬਾਜੀ ਪਾਉਣ ਆਉਂਦਾ, ਉਹ ਬੰਦਾ ਵੀ sarpanch ਦੇ ਘਰੇ ਜਾਂਦਾ ਪਹਿਲਾਂ।
ਹੂੰ
sarpanch ਯਾਰ ਪਿੰਡ ਦਾ ਰਾਸ਼ਟਰਪਤੀ ਹੁੰਦਾ, ਕੋਈ ਮਾੜੀ ਮੋਟੀ ਗੱਲ ਥੋੜ੍ਹਾ। ਹੁਣ ਤਾਂ ਥੋੜ੍ਹਾ ਜਿਹਾ ਉਹ ਗੱਲਾਂ ਨਹੀਂ ਰਹੀਆਂ। ਸਹੀ ਮਾਇਨੇ ਤਾਂ sarpanch ਦੀ ਇੰਨੀ ਪਾਵਰ ਹੁੰਦੀ ਆ, ਪੁਲਿਸ ਨਹੀਂ sarpanch ਦੇ ਪੁੱਛੇ ਬਿਨਾਂ ਪਿੰਡ 'ਚ ਵੜ ਸਕਦੀ ਜੇ sarpanch ਆਪਦੀ ਆਈ 'ਤੇ ਆ ਜੇ ਤਾਂ। ਪਾਵਰ ਤਾਂ ਬਹੁਤ ਆ, ਮਿੰਨੀ ਪਾਰਲੀਮੈਂਟ ਆ ਯਾਰ ਆਪਣਾ ਪਿੰਡਾਂ ਦਾ, ਮਾੜੀ ਮੋਟੀ ਗੱਲ ਤਾਂ ਨਹੀਂ।
ਹੂੰ
ਪਰ ਹੁਣ ਉਹ ਸਰਪੰਚੀਆਂ ਵੀ ਨਹੀਂ ਰਹਿ ਗਈਆਂ ਬਾਈ।
ਕਈ ਵਾਰੀ ਹੁੰਦਾ ਯਾਰ sarpanch ਨੂੰ ਜਿਨ੍ਹਾਂ ਨੇ ਜਿਤਾਇਆ ਹੁੰਦਾ sarpanch ਉਹਨਾਂ ਦੀ ਸੁਣਨੋਂ ਹਟ ਜਾਂਦਾ ਹੁੰਦਾ।
ਹਾਂ, ਇਹ ਵੀ ਹੁੰਦਾ, ਉਹ sarpanch ਗਾਂਡੂ ਹੁੰਦਾ, ਉਹ ਤੇ ਹੋਰ ਗਾਂਡੂ ਹੀ ਹੁੰਦਾ ਜਿਹੜੇ ਬੰਦੇ ਨਾਲ ਖੜੇ ਹੁੰਦੇ ਚੱਤੋ ਪੈਰ।
ਕਿਉਂ? ਉਹ ਫਿਰ ਹੋਰਾਂ ਕਿ ਨਹੀਂ ਸੁਣਨਾ
ਉਹ ਹਾਂ, ਉਹ ਫੇਰ ਹੋਰ ਉਹਨੂੰ ਆਏ ਹੁੰਦਾ ਵੀ ਇਹ ਤਾਂ ਆਪਣੇ ਕੰਨੀ ਹੈਗੀ, ਮੈਂ ਹੋਰਾਂ ਨੂੰ ਵੱਸ 'ਚ ਕਰ ਲਾਂ।
ਜਾਂ ਅਗਲੀ ਵਾਰੀ ਜਿੱਤ ਜਾਂਗੇ।
ਹਾਂ, ਖਣੀ ਮੈਂ ਅਗਲੀ ਵਾਰੀ ਜਿੱਤ ਜੂ, ਉੱਥੇ ਆ ਕੇ ਫਿਰ ਹਾਰ ਖਾ ਜਾਂਦਾ। ਫਿਰ ਅਗਲੀ ਵਾਰੀ ਹਾਈ ਸਕੂਲ ਦੇ ਪਿਛਲੇ ਬਾਰ ਥਾਣੀ ਦੀ ਲਿਆਉਂਦੇ ਆ ਕੱਢ ਕੇ ਉਹੀ।
ਆ ਜਾ ਬਹੁਤ ਹੋ ਗਿਆ।
ਤੇ ਹੋਰ ਉਹਨੂੰ ਪਿਛਲੇ।
ਦੂਜੀ ਵਾਰੀ sarpanch ਦਾ ਬਹੁਤ ਔਖਾ ਬਣਦਾ ਬੰਦਾ,
ਹਾਂ, ਜਿਹੜਾ ਦੂਜੀ ਵਾਰੀ ਬਣ ਗਿਆ ਉਹ ਕਰਮਾਂ ਵਾਲਾ ਹੁੰਦਾ।
ਇੱਕ ਵਾਰੀ ਮਸਾਂ ਜਿੱਤਿਆ ਜਾਂਦਾ।
ਬਹੁਤ ਔਖਾ ਬਈ ਇੱਕ ਵਾਰੀ।
ਸੋ ਭਾਈ
ਨਹੀਂ ਬਣ ਵੀ ਜਾਂਦੇ ਆ, ਕੋਠਿਆਂ ਵਾਲਾ ਨਹੀਂ ਆ ਜਿਹੜੇ ਵੱਜਦੇ ਇੱਥੇ ਮੱਲਣ ਵਾਲੇ ਕੋਠੇ ਅਮਰਗੜ੍ਹ ਵਾਲੇ, ਇੱਥੇ ਕਾਲਾ sarpanch, ਉਹ ਦੂਰੀ ਵਾਰੀ ਸਰਬਸੰਮਤੀ ਨਾਲ ਹੀ ਚੁਣਨ ਨੂੰ ਤਿਆਰ ਆ ਪਿੰਡ, ਬਣ ਵੀ ਜਾਂਦੇ ਆ, ਐ ਨਹੀਂ ਗੱਲ।
ਭਵਿੱਖਬਾਣੀ ਕਰਾਉਣ ਤਾਂ ਨਹੀਂ ਆਉਂਦੇ ਲੋਕ ਵੀ ਬਾਬਾ ਜੀ sarpanch ਬਣਾਂਗੇ?
ਨਹੀਂ ਭਵਿੱਖਬਾਣੀ ਹੁਣ ਬਈ ਜੇ ਤੇਰੇ ਕਰਮਾਂ 'ਚ ਲਿਖੀ ਹੈ ਤਾਂ ਫੇਰ ਤਾਂ ਹਾਂ ਵੀ ਆਖ ਦਿਆਂਗੇ ਵੀ ਬਣੂਗਾ, ਹਨਾ।
ਹਾਂ
ਤੇ ਜੇ ਤੇਰੇ ਕਰਮਾਂ 'ਚ ਹੀ ਨਹੀਂ ਲਿਖੀ, ਫੇਰ ਅਗਲੇ ਨੂੰ ਆਖਦੇ ਬਈ ਘਰੇ ਬਹਿ ਜਾ।
ਨਹੀਂ gopi, ਜਿਹੜੇ ਹਿਸਾਬ ਨਾਲ ਬਾਈ ਮੰਨ ਲਾ ਤੇਰੀ ਚਰਚਾ ਹੈਗੀ ਆ ਤਾਂ ਲੋਕ sarpanch ਦੀ ਸਲਾਹ ਲੈਣ ਤਾਂ ਆਉਣਗੇ।
ਨਹੀਂ MLA ਤੇ ਇੱਕ ਸਲਾਹਾਂ ਲੈਣ ਆਏ ਆ ਬਈ, sarpanchi ਕਿਉਂ MLA ਤੇ ਇੱਕ ਸਲਾਹਾਂ ਲੈਣ ਆਏ ਆ?
ਅੱਛਾ, ਫਿਰ ਹਰੇਕ ਨੂੰ ਫਿਰ ਆਪਾਂ ਕੀ ਕਹਿੰਦੇ ਚੰਗੀ
ਨਹੀਂ ਆਏ ਹਰੇਕ ਨੂੰ ਆਏ, ਮੈਂ ਗਲਤ ਨਹੀਂ ਹੁੰਦਾ, ਮੈਂ ਆਪਦੇ ਸਟੈਂਡ ਤੇ ਸਹੀ ਰਹਿੰਦਾ, ਅਗਲੇ ਨੂੰ ਸੱਚੀ ਰਾਹ ਪਾਉਣਾ। ਜੇ ਅੱਗੋਂ ਹੀ ਅਗਲਾ ਹੀ ਅੰਨਾ ਹੋਇਆ ਫਿਰ ਉਹ ਤਾਂ ਬਈ ਅਗਲੇ ਦੀ ਗੱਲ ਵੱਖਰੀ ਹੈ ਨਾ।
ਹੁਣ ਤੁਹਾਡੇ ਵੈਸੇ ਨਾਲ ਗਿੱਦੜਬਾਹਾ ਚ election ਵੀ ਯਾਰ ਤੇ ਇਕੱਠੇ ਹੀ ਹੋਣਗੇ ਤੇ ਇਹ ਥੋੜਾ ਅੱਡ ਅੱਡ,
ਨਹੀਂ ਇਹ ਮੈਨੂੰ ਲੱਗਦਾ ਯਾਰ sarpanchi ਅੱਜ ਪਤਾ ਲੱਗੂਗਾ, election ਤਾਂ ਹਜੇ ਲੇਟ ਆ।
ਤੇ ਜਦੋਂ ਆ sarpanch ਦੇ ਕਰਕੇ ਫਿਰ ਗਿੱਦੜਬਾਹਾ ਦੀਆਂ ਵਿੱਚ ਮੌਜੂਦਾ ਸਰਕਾਰ ਨੂੰ ਭੱਜਣਾ ਹੀ ਪੈਣਗਾ, ਕਿਉਂਕਿ ਇੱਕ ਅੱਧਾ ਤਾਂ ਨਾਰਾਜ਼ ਹੋਊਗਾ ਹੀ ਹੋਊਗਾ।
ਉਹ ਨਹੀਂ ਆਏ ਨਹੀਂ ਹੁੰਦਾ, ਨਹੀਂ ਆਏ ਯਾਰ ਫਿਰ ਖੁਸ਼ ਤਾਂ ਕਿਸੇ ਤੋਂ ਵੀ ਨਹੀਂ ਹੁੰਦੇ।
ਤੇ ਮਨਾ ਲੈਂਦੇ ਹੁੰਦੇ ਆ,
ਖੁਸ਼ ਤਾਂ ਫਿਰ ਪਹਿਲਾਂ ਕਾਂਗਰਸ ਤੇ ਬਾਦਲ ਵਾਲਿਆਂ ਨੇ ਇੰਨੇ ਕੰਮ ਕਰੇ, ਉਹਨਾਂ ਤੋਂ ਕਿਹੜਾ ਲੋਕ ਦੁੱਖ ਖੁਸ਼ ਹੋ ਗਏ? ਲੋਕ ਨਹੀਂ ਖੁਸ਼ ਹੁੰਦੇ।
ਰੱਬ ਤੋਂ ਨਹੀਂ ਹੋਏ ਤਾਂ।
ਹਾਂ, ਅੱਜ ਕੱਲ੍ਹ ਪਤਾ ਕੀ ਚੱਕਰ ਆ, ਆਹ ਜਿਹੜਾ ਸ਼ਹਿਦ ਆ ਇਹਦੇ ਉਂਗਲ 'ਤੇ ਲੱਗਿਆ, ਜਿੰਨਾ ਚਿਰ ਤਾਂ ਇਹਦੇ 'ਚ ਰਸ ਆ ਇਹਨੂੰ ਐਂ ਚੂਸਣਗੇ, ਮੁੜ ਕੇ ਦੰਦੀ ਵੱਢਦੇ ਆ। ਦੁਨੀਆ ਹੁਣ ਇਹੋ ਜਿਹੀ ਹੋ ਗਈ, ਜਿੰਨਾ ਚਿਰ ਇਹ ਉਂਗਲ 'ਤੇ ਸ਼ਹਿਦ ਲੱਗਿਆ ਨਾ, ਉਨਾ ਚਿਰ ਹੀ ਇਹਨੂੰ ਚੂਸਣਗੇ, ਮੁੜ ਕੇ ਦੰਦੀ ਵੱਢਣਗੇ। ਜਿਹੜਾ ਗੁਣ ਆ ਉਹ ਜ਼ਿੰਦਗੀ 'ਚ ਇੱਕ ਵਾਰੀ ਹੁੰਦਾ ਹੁੰਦਾ, ਭਾਵੇਂ ਉਹ ਬੰਦਾ ਕਰ ਜੇ ਭਾਵੇਂ ਸਰਕਾਰ ਕਰ ਜੇ, ਨਿੱਤ ਗੁਣ ਨਹੀਂ ਹੁੰਦੇ ਹੁੰਦੇ। ਅਤੇ ਜਿਹੜਾ ਬੰਦਾ ਗੁਣ ਕੰਮ ਲੈ ਕੇ ਗੁਣ ਭੁਲਾ ਜੇ ਨਾ, ਉਹ ਗੁਣ ਚੋਦ ਹੀ ਹੁੰਦਾ, ਉਹ ਦੱਲਾ ਹੁੰਦਾ ਬੰਦਾ।
ਤੇ ਫਿਰ ਹੁਣ ਜ਼ਿਆਦਾਤਰ ਦੁਨੀਆ 'ਚ ਫਿਰ ਇਹੋ ਜਿਹੇ ਬੰਦੇ ਦੀ ਭਰਮਾਰ ਹੈ।
ਅਤੇ ਭਰਮਾਰ ਹੈਗੀ ਬਈ, ਕਈ ਹਾਈ ਚੱਕਵੇਂ ਚੁੱਲ੍ਹੇ ਵਾਂਗੂ ਚਾਰ ਚਫੇਰੇ ਫਿਰਦੇ ਆ, ਪਰ ਇੱਕ ਪਾਸੇ ਖੜ੍ਹ ਜੇ ਚਾਰ ਇੱਕ ਬਈ ਸਰਪੰਚਾਂ ਨੂੰ ਨਾ ਮੇਰੀ ਬੇਨਤੀ ਆ ਹੱਥ ਬੰਨ੍ਹ ਕੇ, ਮੇਰੇ ਕੋਲੇ ਮੁੰਡੇ ਜਾਂ ਪਿੰਡ ਦੀਆਂ ਬੀਬੀਆਂ ਭੈਣਾਂ ਨਾ ਵੀ ਬਹੁਤ ਆਦੀਆਂ ਵੀ ਤੂੰ ਆਹ ਗੱਲ 'ਤੇ ਬੋਲਦਾ ਨਹੀਂ।
ਕਰ ਸਕਦਾ ਮੈਂ ਤੁਹਾਡੀ। ਹੂੰ
ਇੱਕ ਤਾਂ ਬਾਈ ਬਣ ਕੇ ਪੇਠੇ ਤੇ ਕੱਦੂ ਦੀ ਸਬਜ਼ੀ ਨਾ ਧਰਿਓ,
ਦੱਸ ਹੀ ਦੇ ਕੀ ਕਹਿਣਾ ਚਾਹਣਾ।
ਹਨਾ।
ਅੱਛਾ,
ਤੇ ਇੱਕ ਬਾਈ ਬਣ ਕੇ ਜਿਹੜੀਆਂ ਭੈਣਾਂ ਹੱਥ ਨੇ ਆਉਂਦੀਆਂ ਨਾ ਵੀ ਜਾਂ ਪਿੰਡਾਂ ਦੀਆਂ, ਜਿਵੇਂ ਮੇਰੀਆਂ ਕੋਈ ਭਰਜਾਈਆਂ ਲੱਗਦੀਆਂ ਜਾਂ ਭੈਣਾਂ ਜਾਂ ਤਾਈਆਂ ਚਾਚੀਆਂ, ਉਹਨਾਂ ਨੂੰ ਯਾਰ ਕਮ ਸੇ ਕਮ ਠੰਡਾ ਦਾ ਪਿਆ ਦਿਆ ਕਰਿਓ ਗਲਾਸ।
ਇਹ ਠੰਡਾ ਤਾਂ ਪਿਆਉਂਦੇ ਯਾਰ ਸਰਪੰਚ ਜਲ ਜੀਰਾ।
ਨਹੀਂ ਪਿਆਉਂਦੇ ਬਈ, ਨਹੀਂ ਨਹੀਂ ਘੱਟ। ਉਹ ਐ ਉਹ ਸਕੈਸ਼ ਪਾਣੀ ਜਿਹਾ ਨਹੀਂ ਹੁੰਦਾ, ਉਹ ਬਣਾ ਲੈਂਦੇ ਐਵੇਂ ਫਿੱਕੀ ਜਿਹੀ ਖੰਡ ਐ ਨਾ ਯਾਰ। ਜਦੋਂ ਖੁੱਲ੍ਹ ਕੇ ਖੇਡਣਾ ਨਾ ਮੈਦਾਨ 'ਚ ਤੇ ਪੈਪਸੀ ਵਾਲੇ ਮੰਗਾਇਆ ਕਰੋ, ਦੂਜੇ ਕੋਕ ਆ ਕਿ ਨਹੀਂ। ਇੰਨਾ ਕੁ ਤਾਂ ਚਾਹੀਦਾ ਯਾਰ। ਹੁਣ ਇੱਕ ਬੰਦੇ ਨੂੰ ਤਾਂ ਆਪਾਂ ਮੀਟ ਸ਼ਰਾਬ ਸੌ ਕੁਛ, ਉਨਾ ਹੀ ਵੋਟ ਦੀ ਹੱਕਦਾਰ ਬੁੜੀ ਹੈ ਤੇ ਉਨਾ ਹੀ ਬੰਦਾ। ਇੱਕ ਵੋਟ ਹੀ ਹੈ ਜਿਹੜਾ ਆਪਾਂ ਨੂੰ ਅਧਿਕਾਰ ਦਿੱਤਾ
ਮੈਂ ਕਿਹਾ ਤੈਨੂੰ ਬੀਬੀਆਂ ਨੇ ਸਪੈਸ਼ਲ ਤੌਰ ਤੇ ਕਿਹਾ ਵੀ ਇਹ ਜ਼ਰੂਰ ਬੋਲਣਾ।
ਬਈ। ਹਾਂ, ਇਹ ਮੇਰੇ ਕੰਨੋਂ ਹੱਥ ਬੰਨ੍ਹ ਕੇ ਬੇਨਤੀ ਆ, ਜਿੰਨੇ ਵੀ ਪੰਜਾਬ 'ਚ sarpanch ਉੱਠਣਗੇ ਬਈ ਜਿਹੜੀਆਂ ਭੈਣਾਂ ਆਪਣੀਆਂ ਜਾਂ ਮਾਤਾਵਾਂ, ਉਹਨਾਂ ਦੀ ਵੀ ਬਰਾਬਰ ਯਾਰ ਰਿਸਪੈਕਟ ਕਰਿਆ ਕਰੋ। ਬੰਦਿਆਂ ਨੂੰ ਤਾਂ ਹੱਥ ਨੇ ਘਰੇ ਯਾਰ ਤੁਸੀਂ ਬੋਤਲ ਫੜਾਉਣ ਤੱਕ ਜਾਂਦੇ ਆ ਘਰੇ ਮੀਟ,
ਨਹੀਂ ਫੜਾ ਕੇ ਆਉਂਦੇ ਆ, ਜਿਹੜਾ ਜੇ ਕੋਈ ਨਹੀਂ ਪੀਣਾ ਅਗਲਾ ਕਹਿੰਦਾ ਤਾਂ ਘਰੇ ਫੜਾ ਕੇ ਆ ਯਾਰ ਭੱਜ ਕੇ।
ਹਾਂ, ਜਾਂ ਮੀਟ ਘਰੇ ਡੋਲੂ 'ਚ ਪਾ ਕੇ ਫੜਾ ਕੇ ਆਉਣੇ ਆ। ਤੇ ਜਦੋਂ ਆ ਜਾਂਦਾ ਬੁੜੀਆਂ ਦਾ ਟਾਈਮ ਯਾਰ ਹਨਾ, ਵੋਟ ਤਾਂ ਉਹਨਾਂ ਦੀ ਵੀ ਬਰਾਬਰ ਦੀ ਆ। ਕਮ ਸੇ ਕਮ ਯਾਰ ਬੱਚਿਆਂ ਨੂੰ ਤੇ ਬੁੜੀਆਂ ਨੂੰ ਘਰੇ ਇੱਕ ਉਹ 30 ਚ ਕੋਈ 50-60 ਰੁਪਈਆਂ ਦੀ ਬੋਤਲ ਆ ਕੋਕ ਦੀ, ਸ਼ਰਾਬ ਨਾਲੋਂ ਤਾਂ ਸਸਤੀ ਹੈ ਯਾਰ, ਉਹ ਤਾਂ ਇੱਕ ਘਰੇ ਦੇ ਪਹੁੰਚਦੀ ਕਰਦਿਆ ਕਰ।
ਆਹ ਤਾਂ ਹੁਣ ਬੱਚੇ ਵੀ ਜੋੜ ਤੇ ਬੱਚਿਆਂ ਦੀ ਵੋਟ ਤਾਂ ਹੈ।
ਨਹੀਂ ਵੋਟ ਭਾਵੇਂ ਨਹੀਂ ਯਾਰ, ਜੇ ਬੱਚੇ ਖੁਸ਼ ਆ ਤਾਂ ਬੱਚਿਆਂ ਦੀ ਮੰਮੀ ਖੁਸ਼ ਹੋ ਕੇ ਵੋਟ ਪਾਊਗੀ।
ਇਹ ਉਹ ਰਾਹ ਮਰਾਊਗਾ ਲੱਗਦਾ ਸਾਰਿਆਂ ਨੂੰ।
ਨਹੀਂ ਬਈ, ਫਿਰ ਜਦੋਂ sarpanch ਘੁਮਾਉਣਾ ਯਾਰ, ਮੁੱਛ ਨੂੰ ਵੱਟ ਦੇਣਾ ਸੌਖਾ ਕਿਤੇ ਬਈ sarpanch ਹਨਾ, sarpanchi ਤੇ ਐਵੇਂ ਤਾਂ ਨਹੀਂ।
ਪੰਚ ਦੇ ਮੂਹਰੇ ਸਰ ਲੱਗ ਜਾਂਦਾ, ਸਰ ਮੀਨ ਰਿਸਪੈਕਟਡ ਹੈ।
ਹਾਂ,
ਚਲੋ ਭਾਈ sarpanch ਮੰਨ ਲਿਆ। ਸੋ ਮਿਲਦੇ ਆ ਬਾਈ, ਤੇ ਜੇ ਕਿਸੇ ਨੇ ਤੁਹਾਡੇ ਪਿੰਡ ਦੀ sarpanchi ਬੜੀ ਇੰਟਰਸਟਿੰਗ ਹੈ ਤਾਂ ਅਸੀਂ ਹਰ ਪਿੰਡ ਦੀ ਜਿਹੜੀ ਹੈਗੀ ਕਵਰੇਜ ਕਰਾਂਗੇ, ਤੇ ਜਿਨ੍ਹਾਂ ਨੇ ਉੱਠਣਾ ਜਾਂ ਉੱਠਣ ਦੇ ਚਾਹਵਾਨ ਉਹ ਵੀ ਕੰਟੈਕਟ ਕਰ ਸਕਦੇ। ਮੈਂ ਹਰ ਪਿੰਡ ਦੇ ਵਿੱਚ ਕੋਸ਼ਿਸ਼ ਕਰਾਂਗਾ ਤੁਹਾਨੂੰ ਕਵਰ ਕਰਾਂ।
ਬਾਕੀ ਬਈ ਮੈਨੂੰ ਲੱਗਦਾ 11-12 ਸਰਪੰਚਾਂ ਦਾ ਆਇਆ ਪਿਆ ਇਹ ਤੋਂ ਪਹਿਲਾਂ ਸੁਨੇਹਾ ਵੀ ਤੂੰ ਮੇਰੇ ਹੱਕ 'ਚ ਮੇਰੇ ਪਿੰਡ 'ਚ ਆਈ, ਮੇਰੇ ਹੱਕ 'ਚ ਆਈ ਮੇਰੇ ਪਿੰਡ 'ਚ।
ਅੱਛਾ,
ਮੈਂ ਆਖ ਦਿੰਦਾ ਬਈ ਆ ਜਾਂਗੇ, ਆਪਾਂ ਨੂੰ ਕੀ ਆ, ਜੇ ਆਪਣੇ ਆਖੇ ਨਾਲ ਤੂੰ sarpanch ਬਣਦਾ, ਇਹ ਤੋਂ ਵਧੀਆ ਕੀ ਹੈ ਕਿ ਨਹੀਂ।
ਤੇ ਲਓ ਬਈ gopi ਨੂੰ ਵੀ ਜੇ ਤੁਸੀਂ ਸੱਦਣਾ ਤਾਂ gopi ਦਾ ਨੰਬਰ ਇਹਦੇ ਫੋਨ ਤੇ ਮੈਂ ਜਿਹੜਾ ਤੁਹਾਨੂੰ ਨਾਲ ਉੱਪਰ ਮੈਂਸ਼ਨ ਕੀਤਾ ਪੇਜ ਉਹ ਤੋਂ ਲੈ ਸਕਦੇ ਹੋ। ਬਾਕੀ gopi ਵੀ ਭਾਈ ਸਪੋਰਟ ਕਰ ਸਕਦਾ ਹੈ ਨਾ, ਜੇ ਕੋਈ ਭੈਣ ਭਰਾ ਸੱਦੂਗਾ।
ਹਾਂ ਹਾਂ ਬਈ ਬੋਲ ਦਿਆਂਗੇ, ਆਪਣੇ ਚਾਰ ਸ਼ਬਦ ਬੋਲਿਆਂ ਨਾਲ ਯਾਰ ਕਿਸੇ ਨੂੰ 20 ਵੋਟਾਂ ਪੈ ਗਈਆਂ ਤਾਂ ਵਾਧੂ ਹੈ।
ਆਪਦੇ ਵਿੱਚ ਹੁਣ ਯਾਰ ਕਿਉਂਕਿ sarpanchi ਨੇ ਪਿੰਡਾਂ 'ਚ ਖਾੜੇ ਲਾਉਣੇ ਤੇ ਸਾਡਾ ਹੈਗਾ ਉਹ ਖਾੜਿਆਂ ਨੂੰ ਤੁਹਾਡੇ ਦੁਨੀਆ ਦੇ ਘਰ ਘਰ ਤੱਕ ਪਹੁੰਚਾਉਣਾ ਹੈ ਨਾ।
ਹਾਂ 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 ਹਾਂ,
ਸੋ ਭਾਈ ਬੁਲਾ ਸਕਦੇ ਹੋ ਤੁਸੀਂ ਜਿੱਥੇ ਵੀ ਤੁਹਾਨੂੰ ਲੋੜ ਹੈ, ਕੋਈ ਚੱਕਰ ਨਹੀਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਇੱਕ ਨਾ ਵੀਡੀਓ।